ਉਹ ਯਾਦ ਕਰਦੀ ਹੈ ਔਰ ਉਹ ਬੜੀ ਤੁਮਤਾ ਉਹਦੇ ਨਾਲ ਇਸ ਨੂੰ ਮਨਉਲਾ ਸੀਗਾ ਜਦੋਂ ਉਹ ਤੋਂ ਤੇ ਜਾਨ ਤੋਂ ਬਾਅਦ ਵੀ ਕੋਈ ਜਿਹਾ ਲੱਗਦਾ ਵੀ ਉਹਦੀ ਰੂਹ ਨੂੰ ਥੋੜੀ ਸ਼ਾਂਤੀ ਮਿਲਦੀ ਹੋਊਗੀ ਜਦੋਂ ਉਹਨੂੰ ਯਾਦ ਕਰਦੀ ਹੈ ਕੀ ਕਹੋਗੇ ਥੋੜੇ ਸਮੇਂ ਜਿਹੜੇ ਸਿੱਧੂ ਦੇ ਏਪੀ ਲੌਂਜ ਕੀਤੀ ਆ ਲੱਖਾਂ ਜਿਹੜੀ ਕ੍ਰਾਸ ਕਰ ਗਈ ਉਹ ਤਾਂ ਦੇਖੋ ਜੀ ਆਪਣਾ ਸ਼ੁਰੂ ਤੋਂ ਉਹ ਕਿਸ ਸਿੱਧੂ ਤੋਂ ਬਣਾਇਆ ਕਿੰਨਾ ਨੇ ਵਾਡੇ ਭਰ ਕੇ ਭਾਂ ਭਰਾਵਾਂ ਦੀ ਜਿਹੜੀ ਗੱਲ ਹੁੰਦਾ ਜਦ ਤੱਕ ਉਹ ਨਾਲ ਖੜੇ ਨਹੀਂ ਉਹਦਾ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧ ਆਦਾ ਪਰ ਜਦ ਤੱਕ ਸਮਰਥਨ ਸਾਡੇ ਨਾਲ ਜਿਹੜੇ ਭਾਂ ਭਰਾਵਾਂ ਦੇ ਚੋਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਰਦੋਂ ਕਰੇ ਫੈਨ ਕਿ ਹੈ ਜਿੰਨਾ ਸਿੱਧੂ ਨੇ ਕਹਿਣਾ ਮੈਂ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਵੀ ਬੀਵੀਸੀ ਨੇ ਬੇਸ਼ੱਕ ਪਹਿਲਾਂ ਸੁਹੀਨਿੰਗ ਕਰਦੀ ਸੀ ਫਿਰ ਉਹਨੇ ਸਿੱਧਾ ਹੀ ਉਹਨਾਂ ਨੂੰ ਮਤਲਬ ਆ ਗਿਆ ਸਪੋਰਟ ਚਲੇ ਗਏ ਬਹੁਤ ਸਾਲ ਹੋ ਗਏ ਉਸ ਤੋਂ ਬਣਾ ਤੇ ਰੀਸ ਹੋ ਹੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਨਹੀਂ ਬਿਜਾਏ ਬਕਸਾ ਦਾ ਫੈਸਲਾ ਆ ਗਿਆ ਅਸੀਂ ਨੂੰ ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਵੀ ਕਿ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਕਿਹੜਾ ਦਿੱਤੇ ਹੋਇਆ ਬਿਆਨ ਆ ਜਾਂ ਹੋਰ ਕਾਫੀ ਚੀਜ਼ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਆਪਾਂ ਜਿਹੜੇ ਨਾਲ ਬੈ ਕੇ ਖਾਣੇ ਦੀ ਇੱਕ ਵਾਰੀ ਉਹਦਾ ਪਰਪਰਕ ਧਰਮ ਲਗਾਉਣਾ ਹੁੰਦਾ ਉਹ ਇਨਸਾਨੀਅਤ ਉੱਤੇ ਡਿਪੈਂਡ ਕਰਦਾ ਹੈ ਉਹ ਪਤਾ ਕਿੰਨਾ ਕਿ ਡੀਪਲੀ ਸੋਚਦਾ ਜਾਂ ਕਿੰਨਾ ਕੋਸ ਹਲਕੇ ਨੂੰ ਲੈਂਦਾ ਤਾਂ ਉਹ ਖੁੰਦੈ ਨਾ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਪਰਸ਼ੇ ਮਦਾਰੇ ਦੇ ਨਾਲ ਕੋਈ ਕੋਟਾ ਕੋਈ ਜਵਾਬ ਕਰਦੇ ਜਾਂ ਤੁਸੀਂ ਥੋੜਾ ਜਆ ਇੱਜ਼ਤ ਕਰਤੀ ਤਾਂ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਕੋਸ ਸੇ ਲੈਂਦੇ ਹੈ ਨਾ ਤਾਂ ਚੰਗਾ ਲੱਗਦਾ ਸਾਨੂੰ ਪਰੰਤੂ ਜਿਹੜੇ ਸਾਡੇ ਨਾਲ ਅਸੀਂ ਰੋਧmarg ਦੇ ਫੂਰੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਇਹ ਜੀ ਨਾਮ ਲਵਾਂ ਕਾਫੀ ਲੰਬੀ ਲਿਸਟ ਹੈ ਬੜੀਆਂ ਭਰੇ ਬਿਗੀਆਂ ਜਿਹਨੂੰ ਮੋਨੇ ਪੜਿਆ ਉਹਨਾਂ ਨੇ ਮੇਰਾ ਬੋਲਿਆ ਹੋਇਆ ਐਡਿਟ ਕੀ ਐਂਡ ਬੋਲਿਆ ਸਿੱਧਾ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸੌਲਟ ਕਰਨੇ ਮੇਰੇ ਕੋਲ ਹੁੰਦੇ ਜਾਂਦੇ ਉਹਨੂੰ ਪਤਾ ਹੈ ਵੀ ਅਸੀਂ ਕੀ ਚਾਹੁੰਦੇ ਆ ਤਾਂ ਉਹਨੇ ਸਾਹ ਇਹ ਤਾਂ ਕੋਸ਼ਿਸ਼ ਆਪਣੇ ਤੋਂ ਵਾਅਦਾ ਕਿਲਾ ਕੀ ਕੀਤਾ ਜਿਹੜੇ ਗਏ ਵੀ ਨੇ ਬਾਹਰ ਤੂੰ ਨਹੀਂ ਝੂਠ ਦੀ ਗੱਲ ਕੀਤੀ ਐ ਵੀ ਦੋ ਚਾਰ ਝੂਠ ਰੇ ਕੀ ਤੁਹਾਨੂੰ ਲੱਗਦਾ ਵੀ ਉਹੀ ਨੇ ਉਹ ਝੂਠਾ ਹੋਣ ਤੇ ਬੈਠੇ ਬੋਲ ਰਹੇ ਨੇ ਉਹਨਾਂ ਦੇ ਜ਼ਿਕਰ ਕਰਾਇਆ ਸੀ ਤੂੰ ਮੈਂ ਤਾਂ ਕਹਾਈ ਸੀ ਤੂੰ ਹੰਭਦਾ ਕਿ ਸਾਰਾ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਐ ਜਦੋਂ ਮੈਂ ਸਮਝੇ ਵਿਚਰਨਾ ਜੋ ਮੈਨੂੰ ਦਿੱਖਤਾ ਆਉਂਦੀਆਂ ਨੇ ਤੁਸੀਂ ਸੱਚ ਜਾਣਿਓ ਜੋ ਸਿੱਤੂ ਦੇ ਹਾਲ ਸੀ ਨਾ ਮੇਰੇ ਉਸ ਤੋਂ ਵੀ ਬੱਤਰ ਕਰਦੀਆਂ ਨੇ ਲੋਕਾਂ ਆਹੀ ਦਬਾਅ ਦੇ ਹੇਠ ਸੀ ਨਹੀਂ ਉਹ ਸੋਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮੱਤੀਸ ਮਨ ਸਭ ਖੁਸ਼ ਹੈ ਸਾਰਾ ਕੁਝ ਵਧੀਆ ਹੈ ਪਰੰਤੂ ਫਿਰ ਵੀ ਉਹਦੇ ਤਵਾਜ ਤੇ ਕਿੰਨਾ ਬਜਮੇ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਸਟ੍ਰਾਈਕ ਮਾਰ ਕੇ ਜੇ ਉਹ ਕਰਤਾ ਕਿ ਬਰਖਾਸ ਦੇਤੀ ਉਹਨੂੰ ਕਿਸੇ ਗੂਕਰ ਨੂੰ ਕਥਾ ਦੇਖ ਕੇ ਨਹੀਂ ਦਿੰਦੇ ਸੀ ਉਸ ਸਮੇਂ ਕਿ ਉਹ ਕੋਈ ਬਚਾ ਨਹੀਂ ਕੋ। ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਉਹਦਾ ਪਿਓ ਮਾਣਾ ਹੁਣ ਹੋ ਸਕਦਾ ਕੱਲ ਨੂੰ ਮੈਂ ਮਰ ਕੇ ਚਲਾ ਜਾਵਾਂ ਮੈਂ ਵੀ ਚੰਗਾ ਹੋ ਜਾਵਾਂ ਕਿਉਂਕਿ ਚੁੰਦੇ ਬੰਦੇ ਨੂੰ ਚੰਗਾ ਕਹਿਣਾ ਇਹਨਾਂ ਲਈ ਬਹੁਤ ਕਾ ਉਹ ਮੁੰਡੇ ਕਿ ਲੋਕ ਨੇ ਜਿਹੜੇ ਲੱਗੇ ਹੋਏ ਨੇ ਸਾ ਤੁਸੀਂ ਪਰਵਾਹ ਨਾ ਕਰਿਓ ਇਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਆ ਚਾਹੇ ਵਾਸੀਆ ਦਿਨ ਆ ਉਹਨੂੰ ਪ੍ਰਭਾਵਿਤ ਕਰਨ ਤੇ ਕੋਈ ਨਾ ਕੋਈ ਪ੍ਰੋਗਰਾਮ ਮਿੱਠਿਆ ਜਾਂਦਾ ਚਾਹੇ ਕਿ ਸਰਕਾਰ ਪਿੱਛੇ ਚਾਹੇ ਕੋਈ ਅਧਾਰਾਨ ਅੱਜ 11 ਜੂਨ ਸੀ ਉਹਨੂੰ ਪਤਾ ਸੀ 11 ਜੂਨ ਨੂੰ ਕਿਹੜੇ ਦਿਨ ਤੇ ਡਾਕੂਮੈਂਟ ਆ ਉਹ ਤੁਸੀ ਦੋਪਰੇ ਦਾ ਸਟੂਡੀਓ ਨੂੰ ਕਿਸੇ ਤਰੀਕੇ ਨਾਲ ਪ੍ਰਭਾਵ ਤਰੀ ਕਰ ਸਕਦੇ ਉਹ ਸ਼ਰੀਰਕ ਤੌਰ ਤੇ ਮਰਿਆ ਪ੍ਰਭੂ ਅੱਜ ਵੀ ਜਿੰਦਾ ਹੈ